ਜੀ, ਇਹ ਟ੍ਰੈਫਿਕ ਇਸ ਕਰਕੇ ਬੰਦ ਕਰੀ ਹੈ, ਤੁਸੀਂ ਲਾਈਵ ਵੀ ਦੇਖ ਹੀ ਰਹੇ ਹੋ, ਇਸ ਟਾਈਮ ਗੇਰਨ ਲੱਗੇ ਹੋਏ ਹੈ, ਕਿਉਂਕਿ ਅੱਜ ਤਕਰੀਬਨ ਇੱਕ ਹਫਤਾ ਹੋ ਗਿਆ, ਆਪਾਂ ਲਗਾਤਾਰ ਕਈ ਠੇਕੇਦਾਰਾਂ ਨਾਲ, ਜੇਈ ਸਾਹਿਬ ਨੇ, ਹੋਰ ਅਫਸਰਾਂ ਨੇ ਵੀ ਗੱਲਬਾਤ ਕੀਤੀ, ਕਿਤੇ ਨਹੀਂ ਗੱਲ ਬਣੀ ਤੇ ਇਹ ਠੇਕੇਦਾਰ ਹੈ, ਇਹਦੇ ਨਾਲ ਸਾਡੀ ਗੱਲ ਨਿਬੜੀ ਹੈ ਵੀ ਇਹ ਮਟੀਰੀਅਲ ਸਾਰਾ ਲੈ ਜਾਏਗਾ ਤੇ ਇਹਨਾਂ ਨੂੰ ਲੱਖ ਰੁਪਏ ਦੇ ਰਹੇ ਹਾਂ ਨਾਲ ਨੂੰ।
ਨਾਲ ਦੇ। ਅੱਛਾ, ਜੇ ਮਸ਼ੀਨ ਵਗੈਰਾ ਵੀ ਮੰਗਾਈ ਕੋਈ ਨਾਲ?
ਮਸ਼ੀਨ ਵਾਲੀ ਕੋਈ ਨਹੀਂ ਮੰਗਾਈ। ਮਸ਼ੀਨ ਜਿਹੜੀ ਆਪਣੀ ਸੀਵਰੇਜ ਬੋਰਡ ਵਾਲੀ ਮਸ਼ੀਨ ਹੈ, ਇਹ ਪੋਕਲੈਨ, ਇਹ ਇਹਨੂੰ ਮਾੜਾ ਮੋਟਾ ਸਹਾਰਾ ਲਾਊਗੀ ਵਿੱਚ ਨੂੰ।
ਅੱਛਾ, ਹੁਣ ਲੱਗਦਾ ਹੀ ਖਤਰਾ ਟਲ ਜੂਗਾ ਨਵਾਂ ਗਰਾਉ ਵਾਸੀਆਂ ਵਾਸਤੇ?
ਦੇਖੋ, ਇਕੱਲਾ ਖਤਰਾ ਹੀ ਨਹੀਂ, ਤਕਰੀਬਨ 7-8 ਦਿਨ ਤੋਂ ਲੋਕਾਂ ਦੇ ਘਰੇ ਪਾਣੀ ਵੀ ਨਹੀਂ ਪਹੁੰਚਿਆ ਸੀ, ਲੋਕ ਬਹੁਤ ਪਰੇਸ਼ਾਨ ਤੇ।
ਜੁੜੀਆਂ ਹੋਈਆਂ ਸੀ ਬਿਜਲੀ ਦੀਆਂ, ਪਾਣੀ ਦੀਆਂ।
ਹੁਣ ਦੇਖੋ, ਤਾਰਾਂ ਵੀ ਤਾਰੀ ਹੋਈਆਂ, ਇਹਦੇ ਨਾਲ ਬਿਜਲੀ ਵੀ ਬੰਦ ਹੈ, ਪਹਿਲਾਂ ਵੀ 2 ਦਿਨ ਬੰਦ ਰਹੀ ਸ਼ੁਰੂ 'ਚ।
ਤੇ ਸੀਵਰੇਜ ਦਾ ਕੰਮ ਵੀ ਇਸ ਕਰਕੇ ਬੰਦ ਹੋ ਗਿਆ?
ਬਿਲਕੁਲ, ਉਸੇ ਦਿਨ ਦਾ ਸੀਵਰੇਜ ਦਾ ਕੰਮ ਬੰਦ ਹੈ।
ਇਹ ਜਿਹੜਾ ਮੇਨ ਰਸਤਾ ਹੈ ਨਵਾਂ ਗਰਾਉ ਦਾ?
ਇਹ ਮੇਨ ਇੱਥੋਂ ਲੈ ਕੇ ਨਾਡਾ ਪਿੰਡ ਨੂੰ ਜਾਂਦਾ ਹੈ ਰਸਤਾ।
कृष्ण कुमार है सर।
कृष्ण कुमार।
हाँ जी, हाँ जी।
आपने लिया ठेका इसका?
हाँ जी, हाँ जी, मैंने लिया जी।
कितने दिन में हो जाएगी क्लियरिंग?
ये हम जितने भी लगे हुए हैं ना, सारे के सारे ने मिल के लिया है काम, ठीक है। और ये काम है ना अपना 10 दिन लग जाएंगे, मतलब 2-3 दिन में ऊपरली बिल्डिंग जो रिक्स की बिल्डिंग है वो जल्दी आ जाएगी।
अच्छा, कोई खतरा?
हाँ, नहीं नहीं, कोई खतरा नहीं है जी, नहीं जी, कोई खतरा नहीं है। अपना ने हाँ लगा ली, अपने ने बल्लियाँ लगा ली, अंदर भी लगा ली, बाहर भी लगा दी।
ट्रैफिक बंद दोनों तरफ?
हाँ, दोनों तरफ से ट्रैफिक बंद की अपना भाई साहब से, एमसी साहब से और जेई साहब से बोल दिया कि भाई अपना आपकी जिम्मेदारी है ये।
और बिजली वगैरह सारा?
बिजली वगैरह की भी हाँ जी, इन्होंने बंद करवा दी।
तो मशीन वगैरह ही मंगानी पड़ेगी आपको?
नहीं जी, कोई मशीन की ज़रूरत नहीं है। हाँ, ऐसी हाथ के साथ ही तोड़ेंगे।
आप ही लेके जाओगे?
हाँ जी, हाँ जी।
ਕੀ ਨਾਮ ਹੈ ਸਰ ਆਪਣਾ?
ਵਿਕਾਸ ਹੈ ਜੀ।
ਇਹ ਤੁਹਾਡੀ ਸੀ ਬਿਲਡਿੰਗ?
ਹਾਂਜੀ।
ਇਹ ਕਿਵੇਂ ਝੁਕੀ, ਕਿਵੇਂ ਹੈ, ਕਿਵੇਂ ਜਿਹੜੀ ਡਿੱਗਣ ਦੇ ਕਿਨਾਰੇ ਕਿਵੇਂ ਆ ਗਈ?
ਇਹ ਨਾ ਆਪਣਾ ਸੀਵਰੇਜ ਵਾਲੇ ਖੁਦਾਈ ਕਰਦੇ ਪਏ ਸੀ, ਉਹਨਾਂ ਨੇ ਕੁਝ ਜ਼ਿਆਦਾ ਡੀਪ ਖੋਦਤੀ ਤੇ ਜਦੋਂ ਖੋਦੀ ਉਸੇ ਦਿਨ ਬਾਰਿਸ਼ ਵੀ ਆ ਗਈ ਸੀ, ਜਿਸ ਕਰਕੇ ਬਿਲਡਿੰਗ ਝੁਕ ਗਈ ਸੀਗੀ।
ਰਹਿੰਦੇ ਸੀ ਤੁਸੀਂ, ਰਹਿੰਦੇ ਸੀ ਜਾਂ ਕਿਰਾਏਦਾਰ ਰਹਿੰਦੇ?
ਨਹੀਂ, ਕਿਰਾਏਦਾਰ ਸੀਗੇ ਜੀ।
ਕਰਤੇ ਜੀ ਖਾਲੀ?
ਹਾਂਜੀ ਹਾਂਜੀ ਉਹ
ਅੱਜ ਨੂੰ ਤੋੜਿਆ ਜਾ ਰਿਹਾ?
ਹਾਂਜੀ ਹਾਂਜੀ।
ਕੋਈ ਲੋਨ ਵਗੈਰਾ ਇਸ ਤੇ ਕੁਛ?
ਲੋਨ ਚੱਲ ਰਿਹਾ ਜੀ, 12-13 ਸਾਲ ਹੋ ਗਏ ਕਿਸ਼ਤਾਂ ਭਰਦੇ ਨੂੰ।
ਤੇ ਹੁਣ ਲੋਨ ਕਿਵੇਂ ਹੋਏਗਾ ਤੁਹਾਡਾ ਕਲੀਅਰ, ਕਿਉਂਕਿ ਇਹ ਤਾਂ ਸਾਰਾ ਤੋੜਤਾ?
ਪਤਾ ਨਹੀਂ, ਦੇਖਦੇ ਕੀ।
ਕੋਈ ਕਲੇਮ ਵਗੈਰਾ ਹੀ ਪਰ ਚੱਲ ਰੋਣ ਭਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੇਖੋ, ਇਹ ਕਿਸੇ ਨੁਕਸਾਨ ਕਰ ਦਿੰਦੀ, ਫੇਰ ਵੀ ਆਪਾਂ ਸਬਰ ਕਰਨਾ ਸੀ, ਪਰ ਹੁਣ ਬਚਾਅ ਹੋ ਗਿਆ, ਕੋਈ ਗੱਲ ਨਹੀਂ। ਤਾਂ ਹੁਣ ਕਿਵੇਂ ਲੋਨ ਦਾ ਫਿਰ ਤੁਸੀਂ ਕੀ ਕੰਮ ਕਾਰ ਕੀ ਕਰਦੇ ਹੋ?
ਕੁਛ ਨਹੀਂ ਕਰਦੇ ਜੀ।
ਕੋਈ ਕੰਮ ਨਹੀਂ ਕਰਦੇ? ਕਿਰਾਏ ਦੇ ਸਿਰ ਤੇ ਕਰਦੇ ਸੀਗੇ ਆਪਣਾ ਲੋਨ ਦਾ ਕੰਮ?
ਰਾਕੇਸ਼ ਕੁਮਾਰ।
ਰਕੇਸ਼ ਕੁਮਾਰ ਜੀ, ਬਤੌਰ ਤੁਸੀਂ ਜੇਈ ਹੋ ਨਗਰ ਕੌਂਸਲ 'ਚ?
ਹਾਂਜੀ ਜੀ, ਹਾਂਜੀ।
ਅੱਛਾ ਸਰ, ਜਿਹੜੀ ਇਹ ਬਿਲਡਿੰਗ ਕਾਫੀ ਦਿਨਾਂ ਤੋਂ ਦਿੱਕਤ ਆ ਰਹੀ ਸੀ, ਡਿੱਗਣ ਦੇ ਕਿਨਾਰੇ ਸੀ, ਦੱਸਿਆ ਜੀ ਕਾਫੀ ਲੋਕਾਂ ਨੂੰ ਨੁਕਸਾਨ ਪਹੁੰਚਾ ਸਕਦੀ ਸੀ, ਅੱਜ ਢਾਹ ਢੇਰੀ ਕੀਤਾ ਜਾ ਰਿਹਾ ਸੀ?
ਹਾਂਜੀ, ਕੰਮ ਸ਼ੁਰੂ ਕਰ ਦਿੱਤਾ ਗਿਆ ਇਹਦਾ ਜੀ।
ਕੰਮ ਹੋ ਗਿਆ ਸੀ। ਤੇ ਕਿਵੇਂ ਲੋਕਾਂ ਨੂੰ ਚੌਕਸੀ ਵਾਸਤੇ ਕਿਵੇਂ ਤੁਸੀਂ ਜਿਹੜਾ ਇੰਤਜ਼ਾਮ ਕੀਤਾ ਹੋਇਆ ਦੋਨੇ ਪਾਸੇ?
ਚੌਕਸੀ ਦਾ ਇਹ, ਅਸੀਂ ਟ੍ਰੈਫਿਕ ਵੀ ਬਿਲਕੁਲ ਬੰਦ ਕਰਕੇ ਰੱਖੀ ਹੋਈ ਹੈ ਤੇ ਸਪੋਰਟਿੰਗ ਵਾਸਤੇ ਕੰਟਰੈਕਟਰ ਹੈਗਾ, ਉਹਨੇ ਆਪਣਾ ਹਿਊਮਨ ਬੀਇੰਗ ਕਰਕੇ ਉਹਨਾਂ ਨੇ ਵੀ ਆਪਣੀ ਸਿਕਿਉਰਿਟੀ ਸੇਫਟੀ ਵਾਸਤੇ ਲਗਾਈਆਂ ਹੋਈਆਂ ਨੇ। ਤੇ ਬਾਕੀ ਵਾਟਰ ਸਪਲਾਈ ਤੇ ਸਟਰੀਟ ਲਾਈਟ ਆਪਾਂ ਲਾਈਟਾਂ ਪਾਵਰ ਕਾਰਪੋਰੇਸ਼ਨ ਦੀਆਂ ਲਾਈਟਾਂ ਵੀ ਬੰਦ ਕਰਵਾਈਆਂ ਹੋਈਆਂ ਤਾਂ ਜੋ ਕੋਈ ਹਾਦਸਾ ਨਾ ਹੋ ਸਕੇ।
ਠੇਕੇਦਾਰ ਕਰ ਦੇਣਗੇ ਕਲੀਅਰ?
ਉਮੀਦ ਹੈ ਹਫਤੇ ਤੱਕ ਕਲੀਅਰ ਹੋ ਜਾਏਗਾ।
ਕਲੀਅਰ ਹੋ ਜਾਊਗਾ। ਤਾਂ ਕਾਫੀ ਲੋਕਾਂ ਨੂੰ ਮੁਸ਼ਕਲ ਸੀ ਇਸ ਰੋਡ ਤੇ।
ਹਾਂ, ਕਾਫੀ ਮੁਸ਼ਕਲ ਸੀਗੀ, ਕੁਝ ਰਿਸਕ ਵੀ ਬਹੁਤ ਸੀਗਾ, ਇਹਤਿਆਤ ਵਰਤਿਆ ਜਾ ਰਿਹਾ ਹੈ।
ਹੋਰ ਤਾਂ ਨਹੀਂ ਕੋਈ ਬਿਲਡਿੰਗ ਤੁਹਾਡੇ ਧਿਆਨ 'ਚ ਜਿਹੜੀ ਇਸ ਤਰੀਕੇ ਨਾਲ ਝੁਕੀ ਹੋਈ, ਜਿਹੜੀ ਖਤਰਾ ਹੋਏ ਲੋਕਾਂ ਨੂੰ?
ਨਹੀਂ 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 ਨਹੀਂ।
ਕੋਈ ਨਵਾਂ ਗਰਾਊਂਡ ਦੇਖਿਆ?
ਨਯਾ ਗਰਾਊਂਡ ਤੇ ਇਸ ਤਰ੍ਹਾਂ ਦੀ ਕੋਈ ਬਿਲਡਿੰਗ ਹੋਰ ਨਹੀਂ ਹੈ।
ਕੋਈ ਨਹੀਂ ਹੈਗੀ।
ਜੀ।
ਇਸ ਦੇ ਨਾਲ ਪਾਣੀ ਦੀ ਹਰ ਬਿਜਲੀ ਸਮੱਸਿਆ ਵੀ ਆ ਰਹੀ ਸੀ ਲੋਕਾਂ ਨੂੰ।
ਹਾਂਜੀ, ਉਹ ਤਾਂ ਚਲੋ ਪ੍ਰੋਬਲਮ ਹੈਗੀ ਆ, ਹੁਣ ਦਿੱਕਤ ਤਾਂ ਚਲੋ ਆਣੀ ਹੋਈ ਹੈ, ਪਰ ਆਪਾਂ ਛੇਤੀ ਰਿਮੂਵ ਕਰ ਰਹੇ ਹਾਂ ਆਪਾਂ।
ਜਿਹੜੀ ਇਹ ਬਿਲਡਿੰਗ ਹੈ, ਇਹਦਾ ਕੋਈ ਨਕਸ਼ਾ ਵਗੈਰਾ ਪਾਸ ਸੀ ਜਾਂ ਕਿਸ ਤਰ੍ਹਾਂ ਸੀ?
ਨਹੀਂ ਜੀ ਨਹੀਂ, ਨਗਰ ਕੌਂਸਲ ਵੱਲੋਂ ਇਸ ਦਾ ਕੋਈ ਵੀ ਨਕਸ਼ਾ ਪਾਸ ਨਹੀਂ ਸੀਗਾ।
ਅਵੈਧ ਹੈ?
ਵੀ ਹਾਂ, ਅਣਅਧਿਕਾਰਿਤ ਹੈਗੀ ਹੈ ਬਿਲਡਿੰਗ। ਇਹ 2019 ਚ ਬਣੀ ਸੀਗੀ ਤੇ ਇਹਨਾਂ ਨੇ ਮਾਲਕਾਂ ਵੱਲੋਂ ਨਕਸ਼ਾ ਨਹੀਂ ਪਾਸ ਕਰਾਇਆ ਗਿਆ ਸੀਗਾ।
ਨਗਰ ਕੌਂਸਲ ਵੱਲੋਂ
ਤੇ ਨਾ ਹੀ ਕੋਈ ਇਹ ਤਾਂ ਉਸ ਟਾਈਮ ਦੇ ਜੋ ਅਧਿਕਾਰੀ ਹੋਣਗੇ, ਉਹਨਾਂ ਨੂੰ ਪਤਾ ਹੋਣਾ ਜੀ।
ਅੱਛਾ, ਹੋਰ ਤਾਂ ਨਹੀਂ ਕੋਈ ਬਿਲਡਿੰਗਾਂ ਬਣ ਰਹੀਆਂ ਇਸ ਤਰੀਕੇ ਨਜਾਇਜ਼ ਜਿਹੜੇ ਬਿਨਾਂ ਨਕਸ਼ੇ ਤੋਂ?
ਬਿਨਾਂ ਨਕਸ਼ੇ ਤੋਂ ਜਿਹੜੀਆਂ ਬਿਲਡਿੰਗਾਂ ਬਣ ਵੀ ਰਹੀਆਂ ਨੇ, ਅਸੀਂ ਉਹਨਾਂ ਦੇ ਖਿਲਾਫ 195 ਦਾ ਨੋਟਿਸ ਵੀ ਦੇ ਰਹੇ ਹਾਂ ਉੱਤੇ ਤੇ ਮਾਨਯੋਗ ਅਦਾਲਤ ਵਿੱਚ ਕੇਸ ਵੀ ਪਾ ਰਹੇ ਹਾਂ ਆਪਾਂ, ਕਿਉਂਕਿ ਉਹ ਇਲੀਗਲ ਹੈ।